ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਝੋਟੀਆਂ ਆ ਗਈਆਂ ਵੀਰੇ ਕੋਲੇ, ਤਾਜ਼ੀਆਂ ਸੂਈਆਂ ਨੇ ਵੀਰਿਓ, ਚੰਗੇ ਰਿਕਾਰਡ ਵਾਲੀਆਂ ਨੇ।
ਮੈਂ ਖਾਲਦੀ ਕਰ।
ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰੇ, ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ, ਠੀਕ ਠਾਕ ਵੀਰ ਜੀ, ਤੁਸੀਂ ਸੁਣਾਓ, ਠੀਕ ਠਾਕ ਜੇ ਤਾਂ?
ਵਧੀਆ ਵੀਰੇ, ਵਧੀਆ ਸਭ।
ਚਲੋ ਵਧੀਆ ਹੀ ਚਾਹੀਦਾ ਵੀਰ ਜੀ।
ਹਾਂ ਵੀਰੇ, ਨਾਂ ਦੱਸੀ ਆਪਣਾ।
ਨਾਮ ਮੇਰਾ ਜੋਬਨ ਵੀਰ ਜੀ, ਪਿੰਡ ਹਰਦੁਰਵਾਲ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਤੇ ਰਮਦਾਸ ਆਪਣਾ ਹੈਗਾ 4 ਕਿਲੋਮੀਟਰ ਤੇ ਫਤਿਹਗੜ੍ਹ ਚੂੜੀਆਂ ਹੈਗਾ 8 ਕਿਲੋਮੀਟਰ।
ਹਾਂਜੀ, ਠੀਕ ਹੈ ਜੀ।
ਤੇ ਹਾਂਜੀ ਵੀਰ ਜੀ, ਤਿੰਨ ਪਸ਼ੂ ਆ ਗਏ ਜੇ ਵੀਰ ਜੀ, ਸੂਏ ਸੋਏ ਤਾਜ਼ੇ, ਨਿੱਕੇ ਨਿੱਕੇ ਰੇਟ, ਵੱਡੇ ਵੱਡੇ ਲੇਵੇ।
ਫੋਨ ਨੰਬਰ ਵੀਰੇ?
ਫੋਨ ਨੰਬਰ 8437422925।
ਤਾਂ ਵੀਰੇ ਕਿਵੇਂ ਆਪਣਾ ਆਪ ਤੁਹਾਡੇ ਤੁਸੀਂ ਹਰ ਵੀਡੀਓ ਪਾਉਂਦੇ ਹੋ ਜਿਹੜੀਆਂ ਹਨਾ, ਇੱਕ ਤਾਂ ਪਸ਼ੂ ਦੀ ਵੀ ਕਾਫੀ ਸਿਫਤ ਹੁੰਦੀ ਆ ਤੇ ਦੂਸਰਾ ਰੇਟ ਤੁਹਾਡਾ ਜਾਇਜ਼ ਆ, ਤੇ ਅੱਜ ਵੀ ਰੇਟ ਉਵੇਂ ਉੱਡਦੀਆਂ ਵਾਲੇ
ਹਾਂਜੀ ਹਾਂਜੀ ਵੀਰ ਜੀ, ਹਾਂਜੀ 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 ਵੀਰ ਜੀ, ਹਾਂਜੀ। ਰੇਟ ਤਾਂ ਨਿੱਕੇ ਨਿੱਕੇ ਕਰਨੇ ਹੁੰਦੇ ਆ। ਹਾਂਜੀ ਹਾਂਜੀ, ਤੇ ਆਪਾਂ ਜੋ ਵੀਰ ਜੀ ਹੋਵੇ ਨਾ ਸੱਚਾਈ ਦੱਸ ਕੇ ਦਿੰਦੇ ਆ। ਕਿਲੋ ਅੱਧਾ ਕਿਲੋ ਦਾ ਫਰਕ ਪੈ ਜਾਊ, ਕੋਈ ਦੋ ਉੱਪਰ ਥਾਂ ਜਾ ਕੇ ਕਹਿ ਨਹੀਂ ਸਕਦੇ।
ਉਹ ਦੱਸ ਕੇ।
ਆਪਾਂ ਇਹ ਨੇ ਵੀ 10 ਦੱਸਿਆ ਤੇ ਨਿਕਲੂਗਾ 7, ਇਹ ਕੰਮ ਆਪਾਂ ਨਹੀਂ ਜੇ ਕਰਦੇ।
ਬਿਲਕੁਲ ਬਿਲਕੁਲ, ਹਾਂ ਬਿਲਕੁਲ। ਨਹੀਂ ਯਾਰ, ਕਿੰਨੇ ਪਸ਼ੂ ਵੀ ਗਏ ਆ, ਬੜੀ ਸਿਫਤ ਹੁੰਦੀ ਤੁਹਾਡੇ ਪਸ਼ੂ ਦੀ, ਕਿਉਂਕਿ ਥਣ ਵਾਲਾ ਪਸ਼ੂ ਹੁੰਦਾ ਤਾਂ ਰੇਟ ਲੱਖ ਤੋਂ ਅੰਦਰ ਅੰਦਰ ਝੋਟੀਆਂ ਹੁੰਦੀਆਂ ਹਨਾ।
ਹਾਂਜੀ ਹਾਂਜੀ, ਤੁਹਾਨੂੰ ਪਤਾ। ਹਾਂਜੀ ਹਾਂਜੀ ਹਾਂਜੀ, ਆਪਾਂ ਤੁਹਾਨੂੰ ਤਾਂ ਲਾਮਾ ਨਾ ਤੁਹਾਨੂੰ ਆਵੇਗਾ ਨਾ। ਹਾਂਜੀ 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 ਹਾਂਜੀ, ਝੋਟੀਆਂ ਬੜੀਆਂ ਸ਼ਾਨਦਾਰ ਆ, ਮੁੱਲ ਤੁਹਾਨੂੰ ਤਾਂ ਆਪਾਂ ਨਿੱਕੇ ਨਿੱਕੇ ਕਰਨੇ ਹੁੰਦੇ।
ਬਿਲਕੁਲ ਨੋਰਮਲ ਰੇਟ ਹੁੰਦਾ ਵੀਰੇ, ਤਾਂ ਅੱਜ ਵੀ ਉਵੇਂ ਹਨਾ।
ਹਾਂਜੀ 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 ਹਾਂਜੀ, ਉਵੇਂ ਵੀਰ ਜੀ।
ਤਾਂ ਪਹਿਲੇ ਨੰਬਰ ਤੇ ਕਰੀਏ ਵੀਰੇ ਸ਼ੁਰੂ ਝੋਟੀ ਬਾਰੇ।
ਪਹਿਲੇ ਨੰਬਰ ਤੇ ਹਾਂਜੀ ਇਹ ਝੋਟੀ ਜੇ ਵੀਰ ਜੀ, ਆ ਜੇ ਕੱਟੀ, ਕੱਚਾ ਬੋਲਾ ਜੇ ਰੇਤ ਵਾਲਾ, ਦੁੱਧ ਵਾਲੇ ਕੋ ਬੋਲਾ ਵਾਲੇ, ਪੰਜਾਂ ਚੌਂ ਦਿਨਾਂ ਦੀ ਸੂਈ ਆ, ਮਗਰ ਕੱਟੀ ਵੇਖੋ ਕਿੱਡੀ ਵਧੀਆ।
ਹਾਂਜੀ, ਠੀਕ ਆ ਜੀ। ਮਗਰ ਕੱਟੀ ਆ ਗਈ, ਠੀਕ ਆ।
ਹਾਂਜੀ, ਝੋਟੀ ਚੰਗੇ ਟਾਪ ਦੀ ਆ।
ਸੋਹਣੀ ਝੋਟੀ ਆ ਹਨਾ।
ਹਾਂਜੀ ਹਾਂਜੀ, ਸੋਹਣੀ ਝੋਟੀ ਜੇ।
ਬਾਕੀ ਚਾਰੋਂ ਵੀਰੇ ਪਰਾਲੀ ਪਰਾਲੀ ਪਰੂਲੀ ਖਾਈ ਜਾਂਦੀ ਹਨਾ।
ਹਾਂਜੀ, ਪਰਾਲੀ ਪੁਲੀ ਖਾਈ ਖੁਈ ਜਾਂਦੀਆਂ ਤੁਹਾਨੂੰ ਪਤਾ।
ਹਾਂਜੀ। ਕਿਆ ਬਾਤ।
ਹਾਂਜੀ, ਬੱਚਾ ਲਾ ਕੇ ਦਿਖਾ ਦਈਏ।
ਤਾਂ ਖੋਲ ਵੀਰੇ, ਲਾਉਣਾ ਬੱਚਾ, ਲਾ ਦਿਓ ਲਾ ਦਿਓ, ਵੀਰਾਂ ਨੂੰ ਪਤਾ ਲੱਗ ਜਾਂਦਾ ਚਵਾ ਦਾ।
ਹਾਂ, ਬੱਚਾ ਮੜਾ ਲਾ ਦਈਏ। ਹਾਂਜੀ ਹਾਂਜੀ, ਵੀ ਬੱਚਾ ਬੱਚੇ ਦਾ ਪਹਿਲਾਂ ਨਿਆਣਾ ਫਿਰ ਪਲੂਣ ਕੱਟੀ ਆ।
ਤਾਂ ਵੇਖੋ ਵੀਰਿਓ, ਪਲੂਣ ਕੱਟੀ ਆ ਤਾਂ
ਹਾਂ, ਚਾਰ ਦੰਦ ਹੋਣੀ, ਮੈਂ ਸਾਰਾ ਮੂੰਹ ਕੇ ਛੇ ਆ, ਵੇਖਿਆ ਨਹੀਂ ਪਿਓਰ ਆ।
ਠੀਕ ਆ ਜੀ,
ਹਾਂ, ਇੰਨਾ ਕੇ ਚਾਰ ਚੌਕੀ ਜਾਂ ਛਿੱਗੀ ਹੋਊਗੀ।
ਚੋਗੀ ਨਾ ਛਿੱਕੀ ਆ।
ਹਾਂਜੀ ਹਾਂਜੀ
ਤਾਂ ਚੱਲ ਇਹ ਆ ਵੀਰੇ, ਚਵਾ ਦਾ ਪਤਾ ਲੱਗ ਜਾਂਦਾ ਵੀਰਾਂ ਨੂੰ।
ਹਾਂਜੀ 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 ਵੀਰ ਜੀ, ਹਾਂਜੀ।
ਤਾਂ ਮੈਂ ਕੱਟੀ ਆ ਮਗਰ, ਠੀਕ ਆ ਜੀ,
ਕੱਟੀ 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 ਝੋਟੀ ਵੇਖੋ ਵੀਰ ਜੀ, ਥੜੇ ਵਰਗੀ ਪਲੀ ਜੁੜੀ ਕੱਟੀ ਹੈ ਝੋਟੀ, ਐ ਥੜੇ ਵਰਗੀ ਝੋਟੀ ਹੈ ਮਗਰ।
ਬਿਲਕੁਲ ਠੀਕ ਆ ਜੀ। ਸੋਹਣੀ ਝੋਟੀ ਆ, ਭਲੀ ਜੁੜੀ ਆ।
ਹਾਂਜੀ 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 ਹਾਂਜੀ, ਫਿਰ ਭੈਣ ਭਰਾ ਕਹਿ ਦਿੰਦੇ ਕਿ ਬੱਚਾ।
ਇੱਕ ਸਿੰਘ ਢਾਲਾ ਆ ਗਿਆ ਹਨਾ,
ਹਾਂਜੀ, ਇੱਕ ਸੰਗ ਢਾਲਾ ਆ ਗਿਆ, ਕੁੰਡੀ ਇੱਕ ਸੰਗ ਕੁੰਡਾ।
ਇਹ ਇੱਕ ਕੁੰਡਾ ਤੇ ਇੱਕ ਢਾਲਾ ਹਨਾ।
ਹਾਂਜੀ ਹਾਂਜੀ ਹਾਂਜੀ, ਚੌਕੀ ਛਿੱਗੀ ਹੋਣੀ, ਪਲੂਣ ਕੱਟੀ ਹੈ ਵੀਰ ਜੀ, ਪਹਿਲਣ ਪਹਿਲਣ ਕੱਟੀ।
ਪਹਿਲਾਂ ਨਾ
ਹਾਂਜੀ, ਪਹਿਲਣ ਡੰਗਰ ਦਾ ਪਲੂਣ ਦਾ ਤੁਹਾਨੂੰ ਪਤਾ ਵੀ ਡਿਮਾਂਡ ਬੜੀ ਪਲੂਣ ਕੱਟੀ ਦੀ।
ਬਿਲਕੁਲ ਇੱਕ ਢਾਲਾ ਸਿੰਘ ਚੰਗੇ ਮੰਨਿਆ ਜਾਂਦਾ ਪਸ਼ੂ ਹਨਾ,
ਹਾਂਜੀ ਹਾਂਜੀ, ਇਹ ਢਾਲਾ। ਹਾਂਜੀ ਹਾਂਜੀ, ਨਾਲੇ ਵੀਰ ਜੀ ਮੀਣੀ ਦਾ ਸ਼ੌਂਕ ਪੂਰਾ, ਢਾਲੀ ਦਾ, ਨਾਲੇ ਕੁੰਡੀ ਦਾ ਸ਼ੌਂਕ ਪੂਰਾ ਹੈ ਨਾ, ਦੋ ਸ਼ੌਂਕ ਪੂਰੇ ਹੋਣੇ ਵੀਰਾਂ ਦੇ।
ਨਾਲੇ ਕੁੰਡੀ ਦਾ। ਹਾਂ ਬਿਲਕੁਲ, ਸਾਰੀਆਂ ਚੀਜ਼ਾਂ ਵਿੱਚ ਹਨਾ।
ਹਾਂਜੀ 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 ਹਾਂਜੀ, ਪੂਰੀ ਜੈਡ ਬਲੈਕ ਥੜੇ ਵਰਗੀ ਝੋਟੀ, ਪੂਰੀ ਪਲੀ ਜਿਹੜੀ ਸਿੱਧੀ ਗੱਡ ਵਰਗੀ।
ਇੱਕ ਨਵਾਂ ਪਸ਼ੂ, ਭਲੀ ਜੁੜੀ ਆ,
ਹਾਂਜੀ ਹਾਂਜੀ, ਇਹ ਨਹੀਂ ਵੀ ਕਿ ਗੱਲੋਂ ਖੁੱਡੀ ਹੱਡੀ ਨਹੀਂ ਵੇਖੋ ਦੀਦੀ ਝੋਟੀ ਦੀ।
ਸੋਹਣੀ ਝੋਟੀ ਆ ਵੀਰੇ। ਕੋਈ 4-5 ਸੂਏ ਚੋਗੇ ਵੀਰਾ ਵੇਚ ਲੈਂਦਾ ਫੇਰ, ਕਿਉਂਕਿ ਇੱਕ ਰੇਟ, ਹਾਂ ਬਿਲਕੁਲ ਰੇਟ ਨੋਰਮਲ ਹੁੰਦੇ ਆ।
ਹਾਂਜੀ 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 ਹਾਂਜੀ, ਆਪਾਂ ਨਿੱਕਾ ਜਿਹਾ ਮੁੱਲ ਕਰਨਾ ਤੁਹਾਨੂੰ ਪਤਾ, ਉਹਨੇ ਦੀ ਫੇਰ ਆ ਝੋਟੀ ਜਿੰਨੇ ਦੀ ਹੁਣ ਆਪਾਂ ਦੇ ਦੇਣੀ ਆ। ਧਾਰ ਦੇ ਮੜੀ ਜੀ ਝੋਟੀ ਨੂੰ ਪਿੱਛੇ ਮੜਾ ਜਾਓ।
ਆ ਗਿਆ, ਆ ਗਈ ਵੀਰੇ।
ਹਾਂਜੀ ਹਾਂਜੀ, ਪਸਮ ਪੀ ਵੀਰ ਜੀ, ਪਸਮ ਪੀ। ਵੇਖ ਲੈ ਵੀਰ ਭੈਣ ਭਰਾ, ਕੋਈ ਔਲ ਨਹੀਂ, ਕੋਈ ਸ਼ੌਲ ਨਹੀਂ, ਪਹਿਲਾਂ ਕੱਟੀ ਆ, ਪਲੂਣ ਕੱਟੀ ਆ, ਨਾੜਾ ਨੂੜਾ ਬਹੁਤ ਚੱਡੇ ਤੇ ਸ਼ਾਨਦਾਰ ਆ। ਵੇਖੋ ਸਫਾਈਆਂ ਬਹੁਤ, ਥਣ ਬਹੁਤ ਵਧੀਆ ਕੱਢਦੀ ਨੋਕ ਵਾਲਾ ਵੇਖੋ ਵੀਰ ਜੀ।
ਕਿਆ ਬਾਤ ਹੈ ਜੀ, ਨੋਕ ਵਾਲਾ ਥਣ ਆ ਗਿਆ,
ਹਾਂਜੀ ਹਾਂਜੀ, ਬਾਕੀ ਧਾਰ ਲੈਂਦੀ ਝੋਟੀ, ਵੇਖੋ ਚਵਾ ਵੇਖੋ ਝੋਟੀ ਦਾ। ਬਾਈ ਭੈਣ ਭਰਾ ਕਹਿ ਦਿੰਦੇ ਵੀਡੀਓ ਕਾਲ ਤੇ ਧਾਰਾਂ ਮਰਾ ਦੋ, ਆਪਾਂ ਇਸੇ ਕੀ ਵੀਡੀਓ ਜੀ ਮਰਾ ਦਿੰਦੇ ਆ।
ਬਿਲਕੁਲ ਮੋਟੀ ਧਾਰ ਆ ਗਈ।
ਵੇਖੋ ਮੋਟੀ ਤਾਰ ਝੋਟੀ, ਕਿਤੇ ਕਾਦੀਆਂ ਗੱਲਾਂ ਚੋਣ ਚਵਾ ਲੱਗਾ ਸਪੈਸ਼ਲ ਵੀਰ ਜੀ।
ਹਾਂ ਠੀਕ ਹੈ ਵੀਰੇ,
ਵੇਖੋ ਵੀਰ ਜੀ ਅਗਲੇ ਥਣਾਂ ਦਾ ਚਵਾ।
ਠੀਕ ਹੈ ਵੀਰੇ, ਠੀਕ ਹੈ।
ਹਾਂਜੀ ਹਾਂਜੀ, ਤੇ ਆ ਪਿਛਲੇ ਥਣਾਂ ਦਾ ਚਵਾ ਜੇ।
ਬਹੁਤ ਹਾਂ, ਇੱਕ ਨੰਬਰ ਚਵਾ ਲੱਗਿਆ ਬਾਈ, ਸੋਹਣੀ ਝੋਟੀ ਆ, ਕੋਈ ਸ਼ੱਕ ਨਹੀਂ, ਬਹੁਤ ਚੰਗੀ ਆ ਵੀਰੇ।
ਹਾਂਜੀ ਹਾਂਜੀ, ਬਹੁਤ ਸਪੈਸ਼ਲ ਝੋਟੀ ਹੈ। ਹਾਂਜੀ ਹਾਂਜੀ, ਬਾਕੀ ਨਾੜਾਂ ਨੂੜਾਂ ਦਿਖਾ ਲਓ ਝੱਡੇ ਤੇ ਬਰੀਕ ਬਰੀਕ। ਆਹ ਵੇਖੋ ਥਣਾਂ ਦਾ ਗੈਪ ਸਾਈਜ਼ ਵਿਖਾ ਲਓ ਕਿੱਡਾ ਵੀਰ ਜੀ।
ਤੋਰੋ ਵੀਰੇ। ਤਾਂ ਵੇਖੋ ਵੀਰੇ, ਉਹ ਸੋਹਣੀ ਝੋਟੀ ਆ ਗਈ ਆ ਵੀਰੇ ਕੋਲੇ, ਤਾਜੀ ਸੂਈ ਆ, ਮਗਰ ਕੱਟੀ ਆ, ਚਵਾ ਇੱਕ ਨੰਬਰ ਲੱਗਿਆ। ਤਾਂ ਵੇਖੋ ਵੀਰੇ, ਉਹ ਤੋਰਾ ਚੈੱਕ ਕਰ ਲਿਓ, ਨਵਾਂ ਪਸ਼ੂ ਆ, ਤਾਂ ਰੇਟ ਵੀ ਜਾਇਜ਼ ਹੁੰਦਾ ਵੀਰ ਦਾ।
ਪਹਿਲਣ ਕੱਟੀ ਹੈ ਵੀਰ ਜੀ, ਪਲੂਣ ਕੱਟੀ, ਪਲੂਣ ਕੱਟੀ ਵੀਰ ਜੀ ਪਹਿਲਣ।
ਕੀ ਬਾਤ ਹੈ, ਸਫਾਈਆਂ ਬਹੁਤ ਨੇ ਲੇਵੇ ਦੀਆਂ ਵੀ, ਹਨਾ।
ਹਾਂਜੀ ਹਾਂਜੀ, ਬਹੁਤ ਸਫਾਈਆਂ ਝੋਟੀ ਦੀਆਂ। ਹਾਂਜੀ ਹਾਂਜੀ, ਲੈ ਇੱਧਰ ਲੈ ਕਾਲੀਆਂ ਨੂੰ ਚੱਲ ਖਲਾਰ ਲਾ ਕਮਲਾ।
ਘੁਮਾ ਲਓ ਵਿੱਚ,
ਬਾਕੀ ਥੜੇ ਵਰਗੀ ਝੋਟੀ ਹੈ ਵੀਰ ਜੀ, ਭਲੀ ਜੁੜੀ ਕੱਦ ਕਾਠ ਵਾਲੀ ਆ, ਬਾਕੀ ਨਿੱਕੀ ਜੀ ਨਹੀਂ ਹੈ ਨਾ ਵੀਰ ਜੀ।
ਭਲੇ ਜੁੜੀ ਆ ਵੀਰੇ। ਬਿਲਕੁਲ ਬਿਲਕੁਲ, ਕੋਈ ਛੋਟੇ ਕੱਦ ਦੀ ਨਾ ਵੀਰੇ ਮੰਨਿਓ, ਕੱਦ ਕਾਠ ਵਾਲੀ ਆ ਝੋਟੀ, ਸੋਹਣੀ ਝੋਟੀ ਆ ਬਿਲਕੁਲ।
ਹਾਂਜੀ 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 ਹਾਂਜੀ, ਹਾਂ ਵੱਡੀ ਝੋਟੀ ਆ ਵੀਰ ਜੀ, ਉਮਰ ਦੇ ਹਿਸਾਬ ਨਾਲ ਬਹੁਤ ਵੱਡੀ ਝੋਟੀ ਆ ਵੀਰ ਜੀ।
ਜਾਣਦੇ ਹੋ ਜੀ,
ਹਾਂਜੀ, ਬਹੁਤ ਸਫਾਈਆਂ ਖਲਾਰ ਮਾੜੇ ਜੀ, ਵਿਖਾਓ ਵੀਰ ਜੀ ਸਫਾਈਆਂ ਚਕਾਓ ਝੋਟੀ ਦੀਆਂ। ਆਹ ਚੀਜ਼ਾਂ ਨਹੀਂ ਲੱਭਦੀਆਂ ਵੇਖੋ।
ਕੀ ਬਾਤ
ਇੱਧਰ ਦੇਖੋ ਪਹਿਲਾਂ ਨੇ ਨਾ ਭਲਾ ਇੱਥੇ ਬੈਠੇ ਰਹੋ,
ਵੀਰੇ, ਚਾਰੂ ਵੀ ਬਹੁਤ ਆ ਹਨਾ,
ਚਾਰੂ ਵੀ ਬਹੁਤਾ ਪਰਾਲੀ ਖਾਈ ਜਾਂਦੀ। ਇੱਧਰ ਦੇਖੋ ਭਲਾ ਇਸ ਤਰ੍ਹਾਂ ਬੈਠੇ ਰਹੋ ਥੱਲੇ।
ਬਹੁਤ ਸੀਲ ਆ। ਜਾਣਦੇ ਵੀਰੇ, ਸੋਹਣੀ ਝੋਟੀ ਆ। ਲੇਵੇ ਤੋਂ ਲੈ ਕੇ ਤੇ ਵੀਰਿਓ,
ਪਹਿਲਾਂ ਡੰਗਰ ਵੀਰ ਜੀ, ਬਾਕੀ ਇਹੋ ਜਿਹਾ ਥਣ ਥੁਣ ਬਹੁਤ ਸਪੈਸ਼ਲ ਆ।
ਬਿਲਕੁਲ ਲੇਵੇ ਤੋਂ ਲੈ ਕੇ ਵੀਰਿਓ ਕੱਦ ਕਾਠ ਦੀ ਗੱਲ ਕਰੀਏ ਤਾਂ ਬਹੁਤ ਹੀ ਜ਼ਿਆਦਾ ਚੰਗੀ ਆ। ਬੱਚਾ ਵੀ ਮਗਰ ਕੱਟੀ ਪਾਲੀ ਆ, ਚਵਾ ਇੱਕ ਨੰਬਰ ਲੱਗਿਆ, ਕੱਦ ਕਾਠ ਵਾਲੀ ਆ। ਤਾਂ ਵੀਰਾਂ ਨੂੰ ਬੇਨਤੀ ਆ ਕਿ ਤੁਸੀਂ ਆਉਂਦੇ ਹੋ ਦੂਰੋਂ ਚੱਲ ਕੇ, ਤੁਸੀਂ ਇਹ ਛੱਡ ਕੇ ਨਹੀਂ ਜਾਂਦੇ, ਕਿਉਂਕਿ
ਹਾਂਜੀ ਹਾਂਜੀ ਹਾਂਜੀ, ਬਾਕੀ ਆਪਣੀ ਭੈਣ ਭਰਾਵਾਂ ਗਾੜੀ ਵੀਰ ਜੀ ਇਹੋ ਬੇਨਤੀ ਆ, ਇੱਥੇ ਆਵੇ, ਇੱਥੇ ਆਓ ਤਸੱਲੀ ਕਰੋ, ਕਿਉਂਕਿ ਆਪਣੇ ਉਹ ਡੰਗਰ ਤੇ ਫਾਲਟ ਹੀ ਨਹੀਂ ਕੋਈ ਹੈਗਾ ਵੀਰ ਜੀ, ਆਪਾਂ ਨੂੰ ਕਦਾ ਡਰ ਆ।
ਇੱਥੇ ਆਓ ਹਨਾ। ਬਿਲਕੁਲ ਬਿਲਕੁਲ ਕਰੋ, ਸਫਾਈਆਂ ਨੇ ਬਿਲਕੁਲ ਹੀ, ਪਸ਼ੂ ਸਾਫ ਸੁਥਰਾ ਹਨਾ, ਕੰਮ ਸਾਫ ਸੁਥਰਾ ਵਾ, ਦੂਜਾ ਸੱਚਾਈ ਵੇਖਦੀ ਆ ਜੀ।
ਇੱਥੇ ਆਉਣ। ਹਾਂਜੀ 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 ਹਾਂਜੀ, ਇੱਥੇ ਆਉਣ ਭੈਣ ਭਰਾ। ਹਾਂਜੀ ਹਾਂਜੀ ਵੀਰ ਜੀ, ਹਾਂਜੀ, ਇੱਥੇ ਆਉਣ ਭੈਣ ਭਰਾ, ਆਪਣੀ ਤਸੱਲੀ ਕਰਨ, ਚੋਣ ਚਵਾਉਣ, ਦੋ ਦੀ ਤਿੰਨ ਟਾਈਮ ਚਾਰ ਟਾਈਮ ਚੋਣ, ਸਾਈ ਪਾਉਣ, ਆਪਣੀ ਗਰੰਟੀ ਤਸੱਲੀ ਪੂਰੀ ਕਰਨ।
ਤਾਂ ਮੁੱਲ ਇਹਦਾ ਵੀਰ ਜੀ? ਬਿਲਕੁਲ ਬਿਲਕੁਲ, ਮੁੱਲ ਵੀਰੇ?
ਮੁੱਲ ਵੀ ਜੀ ਤੁਹਾਨੂੰ ਪਤਾ ਜੀ ਕੱਟੀਆਂ ਦੇ ਲੱਗੀ 85 85 ਬਾਜ਼ਾਰ ਹੁਣ ਤੁਹਾਨੂੰ ਥੋੜਾ ਮੱਗ ਗਿਆ ਵਾ, 90 90 ਵੀ ਗੰਡੇ ਆ, ਪਰ ਤੁਹਾਨੂੰ ਤਾਂ ਆਪਾਂ ਨਾ 85 ਨਾ 90 ਨਾ 80, 2000 ਛੱਡ ਦਈਏ 78,000 ਦੀ।
ਹੂੰ ਬਿਲਕੁਲ, ਹਾਂਜੀ ਹਾਂਜੀ, 78 ਦੀ, ਕਿਆ ਬਾਤ ਹੈ।
ਹਾਂਜੀ, ਜਿਹੜੀ ਦੇ ਦੇਣੀ ਆਪਾਂ 75,000 ਦੀ ਵੀਰ ਜੀ।
75 ਦੀ, ਕਿਆ ਬਾਤ ਹੈ।
ਹਾਂਜੀ, ਤੇ ਵੇਖ ਲਓ ਥੋੜੀ ਬਹੁਤੀ ਕਸਰ ਹੈਗੀ ਤਾਂ ਥੋੜੀ ਕੱਢ ਦਿਓ।
ਕਸਰ ਵੀਰੇ ਬਿਲਕੁਲ
ਬਾਕੀ ਐਡੀ ਝੋਟੀ ਮਿਲਦੀ ਨਹੀਂ ਇਹਦੇ ਨਾਲ ਦੀ। ਵੇਖੋ ਵੀਰ ਜੀ ਚਾਰੂ ਕਿੰਨੀਆਂ ਕੱਟੀਆਂ, ਸਾਡੇ ਕੋਲ ਨਾ ਜਗ੍ਹਾ ਥੋੜੀ ਜਿਹੀ, ਡੰਗਰ ਜ਼ਿਆਦਾ ਵਾ ਤੇ ਵੱਜਦੇ ਨਹੀਂ ਰਾਤ।
ਚਾਰੂ। ਹਾਂਜੀ ਹਾਂਜੀ, ਨਹੀਂ ਤਾਂ ਹੀ ਤਾਂ ਤੁਸੀਂ ਇੱਕ ਤਾਂ 1000 2000 ਪਸ਼ੂ ਨਫੇ ਨਾਲ ਵੇਚਦੇ ਹੋ ਪਸ਼ੂ, ਇੱਕ ਤਾਂ ਤੁਹਾਡਾ ਜਲਦੀ ਵਿਕਦਾ, ਰੇਟ ਵਿਕਦਾ ਜੀ।
ਹਾਂਜੀ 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 ਹਾਂਜੀ, ਅੱਗਾ ਪਿੱਛੇ ਦਾ ਪਤਾ ਕਰਕੇ ਆਉਣੇ। ਹਾਂਜੀ ਹਾਂਜੀ ਹਾਂਜੀ, 75 ਦੀ ਵੀ ਜੀ, 1000 ਹੋਰ ਛੱਡ ਦਾਂਗੇ, 74,000 ਦੀ ਦੇ ਦਾਂ।
ਹੁਣ ਹਾਂ ਨਾ 75 ਦੀ, 74 ਦੀ, ਕੋਈ ਫੋਨ ਲਾ ਲੇ ਬਾਕੀ ਯਾਰ ਹਨਾ, ਮੋੜਦੇ ਨਹੀਂ,
ਹਾਂਜੀ, ਫੋਨ ਲਾ ਲੇ ਭੈਣ ਭਰਾ, ਬਾਕੀ ਤੁਹਾਨੂੰ ਪਤਾ ਫੋਨ ਦੇ ਵਿੱਚ ਛੋੜ ਛੱਪੇ ਵਾਲਾ ਕੰਮ ਹੈ। ਵੇਖੋ ਝੋਟੀ ਏਡੀ ਸਭ ਮਿਲਦੀ ਨਹੀਂ ਤੇ।
ਨਹੀਂ ਮਿਲਦੀ ਨਹੀਂ, ਸੋਹਣੀ ਝੋਟੀ ਆ, ਕਿਉਂਕਿ ਚਾਰੂ ਪਸ਼ੂ ਨੂੰ ਵੀਰੇ ਇਹ ਆ ਕਿ ਲੰਮਾ ਟਾਈਮ ਦੁੱਧ ਦਿੰਦਾ ਹਨਾ।
ਹਾਂਜੀ ਹਾਂਜੀ, ਬਹੁਤ ਕੱਟੀ ਚੰਗੀ ਆ। ਹਾਂਜੀ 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 ਹਾਂ ਹਾਂਜੀ, ਵਿਸਾਖੀ ਦੇ ਵੀਰ ਜੀ ਇੰਨੇ ਦੀ ਏ 75 76 ਦੀ ਬੱਚਾ ਬਚਾਰਿਆ ਕੱਟੀ ਮਗਰ ਆ, ਇੰਨੇ ਦੀ ਵੀ ਜੀ ਤੋਂ ਮਰਜ਼ੀ ਵੇਚ ਲਓ।
ਬਿਲਕੁਲ ਬਿਲਕੁਲ। ਹਾਂ ਵੀਰੇ, ਦੂਜੇ ਨੰਬਰ ਤੇ ਆ ਗਈ
ਹਾਂਜੀ ਹਾਂਜੀ ਵੀਰ ਜੀ, ਦੂਜੇ ਨੰਬਰ ਤੇ ਵੀਰ ਜੀ ਰਾਤ ਦੀ ਝੋਟੀ ਸੂਈ ਆ।
ਰਾਤ ਦੀ।
ਹਾਂਜੀ, ਕੱਲ 3 ਵਜੇ ਸੂਈ ਸੀ ਤੇ ਉਹਦਾ ਆਪਾਂ ਛੋਟ ਵੀ ਪਾਇਆ ਦਾ ਤੇ 4 ਕਿਲੋ ਰਾਤੀ ਬੋਲਾ ਕੱਢਿਆ, 3 ਕਿਲੋ ਹੁਣ ਕੱਢਿਆ ਵਾ ਇਹਨੇ।
ਠੀਕ ਹੈ ਜੀ।
ਹਾਂ, ਕੱਟੀ ਕੱਟੀ ਚੰਗੇ ਸੀਮਨ ਦੀ ਮਗਰ।
ਬੱਚੇ ਕੀ ਹੈਗੇ ਵੀਰੇ? ਕੱਟੀ ਮਗਰ ਦੇ ਕੱਟੀ ਹੈਗੀ ਹੈ, ਕਿਆ ਬਾਤ ਹੈ, ਚੰਗੇ ਸੀਮਨ ਦੀ, ਬਹੁਤ ਜ਼ਿਆਦਾ ਸੋਹਣੀ।
ਹਾਂਜੀ, ਜੈਡ ਬਲੈਕ ਕੱਟੀ ਵੇਖੋ ਵੀਰ ਜੀ। ਹਾਂਜੀ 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 ਵੀਰ ਜੀ, ਹਾਂਜੀ ਹਾਂਜੀ, ਦੂਜਾ ਸੂਆ ਝੋਟੀ ਵੀਰ ਜੀ, ਕਾਲੀਆਂ ਬਾਤਾਂ ਇਹਦੀਆਂ ਵੀ, ਕੋਈ ਔਲ ਨਹੀਂ ਕੋਈ ਸ਼ੌਲ ਨਹੀਂ, ਥਾਣ ਥੂਣ ਬਹੁਤ ਸਪੈਸ਼ਲ ਲੱਗਾ ਵੀਰ ਜੀ।
ਖੋਲੋ ਵੀਰੇ ਇਹਨੂੰ। ਠੀਕ ਹੈ ਜੀ। ਵੇਖੋ ਵੀਰੇ, ਤੋਰਾ ਚੈੱਕ ਕਰ ਲਓ, ਸੋਹਣੀ ਝੋਟੀ,
ਉਹ ਝੋਟੀ ਦੀ ਚਵਾਈ ਹੋ ਗਈ ਆ, ਕੁੰਡੀ ਚੂਰ ਝੋਟੀ ਆ।
ਕੱਦ ਕਾਠ ਵਾਲੀ ਹੈ ਨਾ।
ਹਾਂਜੀ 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 ਹਾਂਜੀ, ਬਾਕੀ ਤੁਹਾਨੂੰ ਪਤਾ ਤਾਜੀ ਸੂਈ ਕਰਕੇ ਨਵਾਈ ਨੂੰ ਵੀ ਨਹੀਂ ਆ।
ਨਹੀਂ ਨਹੀਂ, ਹਜੇ ਪਸ਼ੂ ਫਿਰ ਮੌਸਮ ਨਹੀਂ ਆਣਾ।
ਹਾਂਜੀ ਹਾਂਜੀ ਹਾਂਜੀ, ਤੁਹਾਨੂੰ ਪਤਾ ਠੰਡਾ ਤੇ ਚੋਤੀ, ਬਾਕੀ ਵੀ ਝੋਟੀ ਦੀ ਚਵਾਈ ਹੋ ਗਈ ਹੁਣ।
ਹਾਂ, ਫਿਰ ਥਣ ਬੜਾ ਪਿਆਰਾ ਲੱਗਿਆ ਤੇ ਲੇਵਾ ਬਹੁਤ ਸ਼ਾਨਦਾਰ ਲੱਗਿਆ, ਜਿਹਨੂੰ ਕਹਿ ਦਈਏ ਬਹੁਤ ਜ਼ਿਆਦੀ ਚੰਗੀ ਝੋਟੀ ਆ ਬਾਈ।
ਹਾਂਜੀ ਹਾਂਜੀ, ਫਿਰ ਤੁਹਾਨੂੰ ਪਤਾ ਖੁੱਡੇ ਖੱਡੇ ਦੀ ਅਜੇ ਪਾਏ ਝੋਟੀ ਨੇ, ਪੁੜੇ ਪੁੜੇ ਨੀ ਚੁੱਕੇ ਜੇ। ਇੱਧਰ ਦੀ ਦਿਖਾਓ, ਪਿੱਛੋਂ ਲੈ ਕੇ ਸਫਾਈਆਂ ਦਿਖਾ ਲਓ।
ਵੇਖੋ ਵੀਰੇ, ਖਿਲਾਰਿਓ ਵੀਰੇ, ਖਿਲਾਰਿਓ ਖਿਲਾਰਿਓ ਖਿਲਾਰਿਓ, ਐ ਵਿੱਥ ਵਿੱਥ ਤੇ ਥਣ ਆ ਵੀਰੇ।
ਧੁੰਨ ਵਾਲੀ ਝੋਟੀ ਆ ਵੀਰ ਜੀ, ਵੇਖੋ।
ਕੀ ਬਾਤ ਹੈ, ਸਿਰਾ ਝੋਟੀ ਆ।
ਹਾਂਜੀ ਹਾਂਜੀ,
ਜਾਂਦ ਵੀਰੇ ਕਿੱਲੇ ਤੇ ਜਾਂਦ ਹੋ ਬੱਚੇ ਦਾ ਕਰ ਦਈਏ।
ਬਾਕੀ ਚਵਾ ਲੱਗਾ ਕਾਦੀਆਂ ਹੀ ਬਾਤਾਂ ਦੇ ਝੋਟੀ ਨੂੰ। ਕੱਦ ਕਾਠ ਵਾਲੀ ਝੋਟੀ ਵੀ, ਖੁੱਡਾ ਖੱਡਾ ਵੇਖੋ ਵੀਰ ਜੀ, ਪੁੱਠਾ ਪੁੱਠਾ ਵਿਖਾਓ।
ਵੱਡੇ ਲੇਵੇ ਦੀ ਆ।
ਹਾਂਜੀ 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 ਜੀ, 14 15, ਹਾਂਜੀ ਹਾਂਜੀ ਵੀਰ ਜੀ, 14 15 14 15 ਚਵਾਏਗੀ, ਇਹ ਨਹੀਂ ਵੀ।
ਇਹ ਦੁੱਧ ਚੰਗਾ ਚਵਾਜੂ ਝੋਟੀ।
ਹਾਂਜੀ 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 ਹਾਂਜੀ, ਵੇਖੋ ਵੀਰ ਜੀ, ਪਛਾਣ ਕਿੱਥੋਂ ਤੱਕ ਬਣੀ ਪਈ।
ਸਫਾਈਆਂ ਬਹੁਤ ਨੇ, ਥਣ ਬੜਾ ਪਿਆਰਾ ਲੱਗਿਆ ਚ ਵੀਰੇ ਚਵਾਈ ਵਾਲਾ, ਹਨਾ? ਬਿਲਕੁਲ ਸੋਹਣੀ ਝੋਟੀ ਆ ਬਈ। ਫੇਸ ਕੁਆਲਿਟੀ ਤੋਂ ਵੀਰੇ ਉਹ ਲੈ ਕੇ ਤੇ ਥਣ ਦੀ ਕੁਆਲਿਟੀ, ਲੇਵੇ ਦੀ ਕੁਆਲਿਟੀ ਬਹੁਤ ਹੀ ਜ਼ਿਆਦਾ ਚੰਗੀ ਝੋਟੀ ਹੈ ਵੀ
ਹਾਂਜੀ ਹਾਂਜੀ, ਕਾਦੀਆਂ ਬਾਤਾਂ ਵੀਰ ਜੀ। ਹਾਂਜੀ ਹਾਂਜੀ, ਮੇਰੇ ਹਿਸਾਬ ਨਾਲ ਵੀਰ ਜੀ 9-10 ਕਿਲੋ ਸਟਾਰਟਿੰਗ ਹੀ ਹੋਣੀ ਝੋਟੀ।
ਸਟਾਰਟਿੰਗ ਹੀ।
ਹਾਂਜੀ, ਵੈਤੀ 3 ਕਿਲੋ ਤੇ 3 3.5 ਕਿਲੋ ਹੁਣ ਚੋਇਆ ਵਾ, ਦੋ ਚਵਾਈਆਂ ਦੀਆਂ ਹੋ ਗਈਆਂ ਝੋਟੀ ਦੀਆਂ।
ਬਿਲਕੁਲ। ਤਾਂ ਬਾਕੀ ਵੀਰੇ ਹੈ ਇਹ ਵੀ ਚਾਰੂ, ਹਨਾ?
ਚਾਰੂ ਬਹੁਤ, ਲੱਪਾ ਲੁੱਪਾ ਕੋਈ ਨਹੀਂ ਲਾਇਆ ਵੀਰ ਜੀ।
ਕੋਈ ਨਹੀਂ ਵੀਰੇ, ਹਾਂ ਤਾਂ ਦੁੱਧ ਵੀ ਤਾਂ ਐਵੇਂ ਦੇ ਪਸ਼ੂ ਨੇ ਭਰਨਾ।
ਹਾਂਜੀ ਹਾਂਜੀ ਹਾਂਜੀ, ਤੁਹਾਨੂੰ ਪਤਾ ਦੁੱਧ ਤੇ ਲੱਪਾ ਲੁੱਪਾ ਕੋਈ ਨਹੀਂ। ਕੱਟੀ ਬਹੁਤ ਚੰਗੇ ਸੀਮਨ ਦੀ, ਥਣ ਥਣ ਬਹੁਤ ਸਪੈਸ਼ਲ ਲੱਗਾ, ਚਵਾ ਲੱਗਾ, ਕਾਦੀਆਂ ਬਾਤਾਂ ਵੀਰ ਜੀ।
ਐ ਸਿੰਗਲ ਹੱਡੀ ਦੀ ਚੰਗੀ ਝੋਟੀ ਹੈ ਵੀਰੇ, ਦੁੱਧ ਵਾਲੀ ਆ।
ਹਾਂਜੀ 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 ਹਾਂਜੀ, ਵੇਖੋ ਵੀਰ ਜੀ, ਅਜੇ ਚਵਾਈ ਹੋ ਗਈ, ਨਹੀਂ ਤਾਂ ਤੁਹਾਨੂੰ ਪਤਾ ਸਾਹਿਬ ਐ ਥੱਬਾ ਲਾਇਆ ਝੋਟੀ ਦੇ ਥੱਲੇ ਤੇ, ਹੁਣ ਤਾਂ ਬਸ ਚਵਾਈ ਚੋਈ ਆਪਾਂ ਕਰਤੀ ਆ।
ਠੀਕ ਹੈ ਜੀ, ਸੋਹਣੀ ਝੋਟੀ ਹੈ, ਕੋਈ ਸ਼ੱਕ ਨਹੀਂ, ਬਹੁਤ ਜ਼ਿਆਦਾ ਚੰਗੀ ਝੋਟੀ ਆ।
ਹਾਂਜੀ ਹਾਂਜੀ, ਵਿਖਾਓ।
ਕੱਦ ਕਾਠ ਵੀ ਸੋਹਣਾ, ਫੇਸ ਵੀ ਸੋਹਣਾ ਤੇ ਬੱਚਾ ਵੀ ਚੰਗੇ ਸੀਮਨ ਦਾ ਤੇ ਥਣ ਵੀ ਸਪੈਸ਼ਲ।
ਹਾਂਜੀ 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 ਵੀਰ ਜੀ, ਬਹੁਤ ਸਪੈਸ਼ਲ ਲੱਗਾ ਮੈਂ।
ਵੀਰੇ ਮੁੱਲ ਇਹਦਾ?
ਮੁੱਲ ਤੁਹਾਨੂੰ ਪਤਾ ਇਹੋ ਜਿਹੀਆਂ ਲੋਕੀ ਤੇ ਇੱਕ ਬਾਜ਼ਾਰ 'ਚ ਇੱਕ ਦਸ ਵੀ ਕਰਦੇ ਹੁਣ, ਇੱਕ ਪੰਜ ਵੀ ਕਰਦੇ ਆ, ਤੁਹਾਨੂੰ ਪਤਾ ਆਪਾਂ ਉਹ ਕਰਨਾ ਹੀ ਨਹੀਂ ਤੇ।
ਬਿਲਕੁਲ ਨਹੀਂ, ਰੇਟ ਤੁਹਾਡਾ ਜਾਇਜ਼ ਹੁੰਦਾ ਯਾਰ। ਬਿਲਕੁਲ।
ਹਾਂਜੀ, ਇਹ 95 ਝੋਟੀ ਦੇ ਦਈਏ।
95 ਦੀ ਛੱਡ ਦਈਏ, 3 92 ਦੀ।
ਹਾਂਜੀ, 90 ਜੋ ਛੱਡੀਏ, ਦੱਸੋ ਵਿੱਚ ਕੀ ਛੱਡਣਾ ਨੇ।
ਅੱਛਾ ਜੀ, ਕਿਆ ਮਿਲਦੀ ਆ?
ਹਾਂਜੀ, ਮਿਲਦੀ ਨਹੀਂ ਇਹਦੇ ਨਾਲ ਦੀ ਝੋਟੀ, ਤੁਹਾਨੂੰ ਪਤਾ ਆਪਾਂ ਭਾਣਾ ਲਈ ਤੇ ਆਪਾਂ ਭਾਣਾ ਦੇਣੀ ਆ।
ਨਹੀਂ, ਚਾਰੂ ਪਸ਼ੂ ਹੋਵੇ ਹਨਾ।
ਹਾਂਜੀ
ਤਾਂ ਵੇਖੋ ਵੀਰੇ, 50 ਇਹ 90 ਚ ਛੱਡਣਾ ਜੀ, ਦੋ ਛੱਡੀਏ 88 ਕਰ ਦਈਏ।
ਹਾਂਜੀ, 90 ਦੋ ਕੇ ਛੱਡਣਾ, 85,000 ਦੀ ਵੀ ਝੋਟੀ ਦੇਣੀ ਆ, ਉਹ ਭੈਣ ਭਰਾ ਫੋਨ ਲਾਵੇ, ਇਹਨੇ 85 ਦੀ ਲੈਣੀ ਆ।
85 ਦੀ।
ਹਾਂਜੀ, ਇਹ ਝੋਟੀ ਦਾ ਕੋਈ 14 15 ਕਿਲੋ ਦੀ ਝੋਟੀ ਹੈ ਵੀਰ ਜੀ,
ਕਿਆ ਬਾਤ ਹੈ। ਵੇਖੋ ਵੀਰੇ, 85,000 ਦੀ। ਤਾਂ ਬਾਕੀ ਚੈੱਕ ਕਰ ਲਿਓ, ਚਾਰੂ ਚੂਰੂ ਬਹੁਤ ਨੇ।
ਚਾਰੂ ਚੂਰੂ ਬਹੁਤ ਜ਼ਿਆਦਾ। ਹਾਂਜੀ
ਤਾਂ ਪਰਾਲੀ ਵੀ ਵੀਰੇ ਨੇ ਚੰਗੀ ਤਰ੍ਹਾਂ ਨਹੀਂ ਥੋੜੀ ਕੁਤਰੀ, ਫਿਰ ਵੀ ਖਾਈ ਤੁਰੀ ਜਾਂਦੀ ਆ।
ਹਾਂਜੀ ਹਾਂਜੀ, ਤੁਹਾਨੂੰ ਪਤਾ ਪੁੱਠਾ ਜਿਹਾ ਨਾ ਗੱਠੇ ਜਿਹੇ ਸਾਡੇ ਉਹਦੇ ਕਰਕੇ ਖਾਈ ਪੀ ਜਾਂਦੀਆਂ।
ਹਾਂ, ਖਾਈ ਤੁਰੀ ਜਾਂਦੀ ਆ ਹਨਾ, ਚਾਰੂ ਆ।
ਹਾਂਜੀ, ਵਿਖਾਓ ਫੇਰ, ਵਿਖਾਓ ਝੋਟੀਆਂ ਸਫਾਈਆਂ ਵਿਖਾਓ।
ਨਹੀਂ ਜਾਇਜ਼ ਆ ਵੀਰੇ 85,000 ਦੀ।
ਥਾਣ ਵੇਖੋ, ਥਾਣ ਵੇਖੋ ਕਿੱਡਾ ਨੋਕ ਵਾਲਾ ਲੱਗਾ, ਕਾਦੀਆਂ ਹੀ ਬਾਤਾਂ, ਚਵਾ ਲੱਗਾ ਕਿਤੇ, ਕਾਦੀਆਂ ਡਾਢੀਆਂ ਗੱਲਾਂ।
ਨਹੀਂ, ਬਹੁਤ ਚੰਗੀ ਝੋਟੀ ਆ ਵੀਰੇ, ਬਹੁਤ ਚੰਗੀ ਨੂੰ ਕਹਿ ਦਈਏ।
ਹਾਂਜੀ ਹਾਂਜੀ ਵੀਰ ਜੀ, 85 ਦੀ ਵੀਰ ਜੀ ਦੇਣੀ।
ਬੱਚਾ ਵੀ ਮਗਰ, ਦੋਵਾਂ ਮਗਰ ਕੱਟੀਆਂ ਗਈਆਂ ਹਨਾ।
ਹਾਂਜੀ, ਦੋਵਾਂ ਮਗਰ ਕੱਟੀਆਂ।
ਤੇ ਇਹ 85 ਦੀ ਤੇ ਇਹ ਹੋ ਗਈ 74 ਦੀ।
74 ਦੀ। ਹਾਂ ਨਾ, ਇਹ 74 ਦੀ, ਉਹ 85।
ਤਾਂ ਠੀਕ ਹੈ ਜੀ, ਇੱਕ ਤਾਜੀ ਸੂਈ ਆ।
ਹਾਂਜੀ, ਇੱਕ ਤਾਜੀ ਸੂਈ ਤੇ ਜਗ੍ਹਾ ਜਗ੍ਹਾ ਕਰਕੇ ਉਧਰ ਬੱਧੀ ਹੋਵੇ, ਦਿਖਾ ਦੇ।
ਠੀਕ ਹੈ ਜੀ, ਉਹ ਵੀ ਵਿਖਾ ਲਈਏ।
ਹਾਂਜੀ, ਉਹ ਵਿਖਾ।
ਠੀਕ ਹੈ ਜੀ, ਆ ਵੀਰਿਓ ਤੀਜੇ ਨੰਬਰ ਵਾਲੀ ਝੋਟੀ ਤੁਹਾਨੂੰ ਵਿਖਾਲ ਦਿੰਨੇ ਆ। ਵੇਖੋ ਵੀਰਿਓ, ਠੀਕ ਆ, ਵੱਡੀ ਝੋਟੀ ਆ ਗਈ ਇਹ ਵੀ ਹਨਾ।
ਇਹ ਵੱਡੀ ਝੋਟੀ ਵੀਰ ਜੀ ਉਧਰ ਦੀ ਆ, ਹਰਿਆਣੇ ਦੀ ਝੋਟੀ ਹੈ ਵੀਰ ਜੀ ਪਿਓਰ।
ਠੀਕ ਹੈ ਜੀ,
ਆਪਾਂ ਇਹ ਡੰਗਰ ਉਧਰ ਦਾ ਆਪਾਂ ਉਧਰ ਦੇ ਜਾਣਾ ਵਾ, ਉਹ ਨਹੀਂ ਕਿਹਾ ਆਪਾਂ ਉਧਰ ਦੀਆਂ ਝੋਟੀਆਂ।
ਇਹਦੇ ਬੱਚਾ ਕੀ ਪਾਇਆ ਵੀਰੇ?
ਇਹਨੇ ਮਗਰ ਕੱਟਾ ਵੀਰ ਜੀ।
ਕੱਟਾ ਗਿਆ।
ਹਾਂਜੀ, ਇਹਨੂੰ ਅੱਜ ਤੀਜਾ ਚੌਥਾ ਦਿਨ ਹੋਇਆ ਸੂਈ ਨੂੰ।
ਇਹ ਵੀ ਵੱਡੀ ਝੋਟੀ ਹਨਾ,
ਵੱਡੀ ਝੋਟੀ ਆ ਵੀਰ ਜੀ, ਬਹੁਤ ਸਪੈਸ਼ਲ ਝੋਟੀ ਆ। ਇਹਦੇ ਕੋਲ 8-9 ਕਿਲੋ ਬੋਲਾ ਹੋਣਾ ਤਿਆਰ।
ਸੋਹਣਾ ਲੇਵਾ ਲੱਗਿਆ। 8-9 ਕਿਲੋ
ਹਾਂਜੀ ਹਾਂਜੀ, ਕੁੰਡੀ ਚੂਰ ਆ, ਬਾਕੀ ਘਰ ਦੀ ਝੋਟੀ ਸਾਡੀ ਵੀਰ ਜੀ।
ਘਰ ਦੀ ਝੋਟੀ ਹੈ। ਠੀਕ ਹੈ, ਤਾਂ ਵੀਰੇ ਕਿੰਨਾ ਬੋਲਾ ਹੁਣ?
ਹਾਂਜੀ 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 ਹਾਂਜੀ, ਚਾਰ ਕੇ ਮੜਾ ਕੈਂਪ ਤੋਂ ਘਬਰਾਉਂਦੀ ਹੈ ਵੀਰ ਜੀ।
ਠੀਕ ਹੈ ਜੀ, ਤਾਂ ਵੀਰੇ ਕਿੰਨਾ ਇਹਦੇ ਥੱਲੇ ਬੋਲਾ ਹੁਣ?
ਹਾਂਜੀ ਹਾਂਜੀ ਹਾਂਜੀ, ਦੁੱਧ ਹੁਣ ਵੀਰ ਜੀ 8-9 ਕਿਲੋ ਬੋਲਾ ਹੋਣਾ ਵਾ ਵੀਰ ਜੀ, 12 13 12 13 ਚੋਇਆ ਪਹਿਲੇ ਪਹਿਲੇ ਸੂਆ ਹੋਣਾ ਕਾ ਦੂਜਾ ਸੂਆ ਵੀਰ ਜੀ।
8-9 ਕਿਲੋ। ਠੀਕ ਹੈ ਜੀ, ਠੀਕ ਹੈ ਵੀਰੇ, ਠੀਕ ਹੈ।
ਹਾਂਜੀ ਹਾਂਜੀ ਵੀਰ ਜੀ, ਬਹੁਤ
ਵੇਖੋ ਵੀਰੇ, ਬੱਚਾ ਵੀ ਵੀਰੇ ਨੇ ਛੱਡਤਾ।
ਹਾਂਜੀ, ਬੱਚਾ ਲਾ ਕੇ ਮੈਂ ਕਿਹਾ ਭੈਣ ਭਰਾਵਾਂ ਨੂੰ ਵਿਖਾ ਦੇਣੇ ਧਾਰਾਂ ਮਾਰ ਕੇ, ਤੁਹਾਨੂੰ ਪਤਾ ਫਿਰ।
ਚੁਆ ਦਾ ਪਤਾ ਲੱਗ ਜਾਂਦਾ ਯਾਰ, ਹਨਾ?
ਹਾਂਜੀ, ਚਵਾ ਚੂ ਦਾ ਪਤਾ ਲੱਗ ਜਾਂਦਾ, ਥਣਾ ਥਣਾ ਦਾ ਪਤਾ ਲੱਗ ਜਾਂਦਾ।
ਦੂਰੋਂ ਕਈ ਵੀਰ ਫੋਨ ਕਰਦੇ ਆ, ਫਿਰ ਪਤਾ ਲੱਗ ਜਾਂਦਾ ਕਿ ਬਈ।
ਹਾਂਜੀ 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 ਫਿਰ ਭੈਣ ਭਰਾ ਨੂੰ ਹੁੰਦਾ ਕਿ ਇਹ ਬੱਚਾ ਨਾ ਲਵੇ। ਹਾਂਜੀ ਹਾਂਜੀ ਬਾਕੀ ਕੱਦ ਬੜਾ ਝੋਟੀ ਦਾ, ਵੱਡੀ ਝੋਟੀ ਆ ਵੀਰ ਜੀ।
ਬਿਲਕੁਲ ਬਿਲਕੁਲ। ਵੱਡੀ ਝੋਟੀ, ਸਿੰਗ ਚੰਗਾ ਲੱਗਿਆ।
ਬਹਿ ਜਾ ਲਾਗੇ ਬਹਿ
ਅੱਛਾ
ਇਹ ਘਰ ਦੀ ਝੋਟੀ ਆ ਵੀਰ ਜੀ, ਡੈਡੀ ਕੋਲ ਆ।
ਅੱਛਾ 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 ਅੱਛਾ, ਠੀਕ ਹੈ।
ਹਾਂਜੀ, ਘਰ ਦੀ ਝੋਟੀ ਆ। ਹਾਂਜੀ, ਇਹ ਵੀ ਚੋਂਦਾ ਜਾਂਦਾ ਪੱਠੇ ਪੁੱਠੇ ਪਾਉਂਦੇ ਇੱਧਰ।
ਹੈ ਠੀਕ ਹੈ ਜੀ।
ਹਾਂਜੀ ਹਾਂਜੀ ਇਹ ਕਹਿੰਦੇ ਵੇਚ ਦੇਣੀ ਆ, ਸਾਂਭੀ ਨਹੀਂ ਜਾਂਦੇ ਇਹਨਾਂ ਕੋਲ, ਗਾਂ ਲਿਆਉਣੀ ਇਹਨਾਂ ਨੇ।
ਹਾਂਜੀ ਹਾਂਜੀ। ਇੱਕ ਹੁਣ
ਇੱਕ ਗਾਂ ਸੂਣ ਵਾਲੀ ਇਹਨਾਂ ਕੋਲ, ਇੱਕ ਉਹ ਪਰੇ ਦੋ ਡੰਗਰ ਹੈਗੇ ਇਹਨਾਂ ਕੋਲ ਤਿੰਨ। ਤੇ ਕਹਿੰਦੇ ਹਾਂਜੀ ਹਾਂਜੀ ਸਿਆਲ ਆ, ਤੁਹਾਨੂੰ ਤਾਂ ਪੱਠੇ ਪੁੱਠੇ ਨਹੀਂ ਹੈਗੇ ਹਲੇ।
ਆਹੋ ਵੈੜਾਂ ਫਿਰ ਉਹ ਸੁਣਨ ਵਾਲੀਆਂ ਨਾ, ਫਿਰ ਸਾਂਭ ਫਿਰ ਹੁੰਦੀ ਹੈ ਨਾ ਸਿਆਲ ਫਿਰ ਉਹ ਥੋੜਾ
ਹਾਂਜੀ ਹਾਂਜੀ ਤੇ ਇਹਨਾਂ ਰਦਾ ਸੱਜਰ ਵੇਚ ਕੇ ਤੋਕੜ ਝੋਟੀ ਕੋ ਪਾ ਲਾਂਗੇ, ਫੇਰ ਤਿਆਰ ਹੋ ਜੂਗੀ।
ਆਹ ਤੋਕੜ ਤੋਕੜ ਗੱਭਣ ਕੋਈ ਫਿਰ ਪਾ ਲਿਓ, ਹਨਾ?
ਹਾਂਜੀ, ਆ ਤੋਕੜ ਗੱਭਣ ਫੇਰ ਪਾ ਲੈਣਗੇ ਸੱਜਰ ਵੇਚ ਕੇ।
ਤਾਂ ਬਾਕੀ ਵੀਰੋ ਵੱਡੀ ਝੋਟੀ, ਕੱਦ ਕਾਠ ਵਾਲੀ ਆ, ਤਾਜੀ ਸੂਈ ਆ, ਲੇਵਾ ਲੂਆ ਸੋਹਣਾ ਲੱਗਿਆ, ਸਿੰਗ ਚੰਗਾ ਲੱਗਿਆ, ਤੇ ਬਾਕੀ ਰੇਟ ਵੀ ਜਾਇਜ਼ ਹੀ ਹੋਊਗਾ।
ਨਿੱਕਾ ਸਿੰਘ ਵੀਰ ਜੀ, ਰਿੰਗ ਸਿੰਘ ਲੱਗਾ, ਵੱਡੀ ਝੋਟੀ ਆ ਸਾਰੀ ਵੀਰ ਜੀ, ਜੈਡ ਬਲੈਕ ਆ ਵੀ ਝੋਟੀ।
ਬਿਲਕੁਲ। ਹਾਂਜੀ।
ਬਾਕੀ ਤੁਹਾਨੂੰ ਤਾਂ ਪਸ਼ੂ ਅਸੀਂ ਨਵਾਏ ਨਵਾਏ ਨਹੀਂ ਆ ਠੰਡ ਕਰਕੇ, ਇਹਨਾਂ ਨੇ ਤੁਹਾਨੂੰ ਪਤਾ ਇਹ ਤਾਂ ਨਹਾਉਂਦੇ ਨਹੀਂ, ਵੈਸੇ ਨਹੀਂ ਨਹਾਉਂਦੇ।
ਆਹ ਥੋੜਾ ਫਿਰ ਮੌਸਮ ਹੁਣ। ਹਾਂਜੀ ਹਾਂਜੀ,
ਘਰ ਦਾ ਪਸ਼ੂ ਤੁਹਾਨੂੰ ਪਤਾ ਸਾਡੇ ਇੱਧਰ ਤਾਂ ਮਾਲਵੇ ਵਾਲੀ ਸਾਈਡ ਤੇ ਬਹੁਤ ਸੇਵਾ ਵਾਲੇ ਲੋਕ ਨਵਾ ਨਵੂ ਦਿੰਦੇ ਆ, ਆਪਣੇ ਤੁਹਾਨੂੰ ਪਤਾ ਇੱਧਰ ਨਵਾਏ ਨਵਾਏ ਨਹੀਂ ਜਾਂਦੀਆਂ।
ਬਿਲਕੁਲ। ਇੱਧਰ ਵੀਰੇ ਫਿਰ ਸੇਵਾ ਥੋੜਾ ਜਿਹਾ
ਹਾਂਜੀ, ਆਪਣੇ ਤੇ ਸੇਵਾ ਤੁਹਾਨੂੰ ਪਤਾ ਘੱਟ ਆ।
ਪਸ਼ੂ ਵੀ ਚੰਗਾ ਦੁੱਧ ਭਰਦੇ ਫਿਰ ਜਾ ਕੇ ਉੱਧਰ।
ਹਾਂਜੀ ਹਾਂਜੀ ਝੋਟੀ ਬਹੁਤ ਚੰਗੀ ਆ ਵੀਰ ਜੀ, ਚੰਗੀ ਸੇਵਾ ਵਾਲਾ ਲੱਗਾ 13 14 13 14 ਕਿਲੋ ਦੁੱਧ ਝੋਟੀ ਚਵਾਏਗੀ, ਕਿਉਂਕਿ ਪਹਿਲੇ ਸੂਏ ਨਾਰਮਲ ਸੇਵਾ ਤੇ ਨੇ 11 12 12 11 12 ਚਵਾਇਆ।
ਬਿਲਕੁਲ।
ਹਾਂਜੀ ਹਾਂਜੀ ਚੰਗਾ ਕੱਢਿਆ।
ਪਹਿਲੇ ਸੂਏ ਚੰਗਾ ਚਵਾ ਗਈ।
ਪਸੰਪੀ ਆ
ਵੀ ਅਗਲੀ ਥਾਣੀ ਆ ਕੱਟੇ ਚੁੱਕ ਜਾਣਾ ਜਿਹੜਾ ਥਾਂ ਲੱਗਾ ਮੁੜ ਕੇ।
ਬੰਦ ਬੱਚਾ, ਬੰਦ ਬੰਦ ਬੱਚਾ, ਬੰਦ ਬੰਦ ਹੋ ਜੀ।
ਬੰਦੇ ਬੱਚਾ ਪਸੰਪੀ ਦੇ ਬੰਨ ਕੇ ਗਾੜੀ ਧਾਰਾ ਮਰਾ ਦੇ।
ਮਰਾ ਦੋ ਧਾਰਾਂ,
ਵੇਖੀ ਮੈਂ ਕਿਹਾ
ਮਾਰ ਦੋ ਧਾਰਾਂ ਜੀ। ਵੇਖੋ ਵੀਰੋ, ਚਵਾ ਚੈੱਕ ਕਰ ਲਿਓ।
ਥੱਲੇ
ਹਾਂ, ਥੱਲੇ ਮਾਰ ਦੇ ਧਾਰਾਂ,
ਮਾਰ ਦੋ ਧਾਰਾਂ। ਠੀਕ ਹੈ ਜੀ।
ਪਿਛਲੇ ਲੈਣਾ ਤੇ ਮਰਾ ਦੇ।
ਕੋਈ ਪੂਰ ਛੱਟਾ ਹਨੀ ਵੀਰੋ, ਚੈੱਕ ਕਰ ਲਿਓ। ਮਗਲੇ ਥਣਾਂ ਦੇ ਮਾਰ ਦਿਓ।
ਥਾਂ ਤੁਹਾਨੂੰ ਬਹੁਤ ਵਧੀਆ ਕੱਢਦੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਚੱਲ ਚੱਲ ਤੋਰ ਦੇ ਤੋਰ ਦੇ ਦਾ
ਤੋਰ ਦਿਓ, ਤੋਰ ਦਿਓ ਜੀ, ਤੋਰ ਦਿਓ ਜੀ। ਵੇਖੋ ਵੀਰੋ, ਤੋਰਾ ਚੈੱਕ ਕਰ ਲਿਓ, ਚਵਾ ਇੱਕ ਨੰਬਰ ਲੱਗਿਆ।
ਬੱਲੀ ਖਿੱਚ ਕੇ ਪਰੇ ਕਰ ਦੇ।
ਲਓ
ਕੀ ਬਾਤ ਹੈ, ਲੇਵਾ ਬਹੁਤ ਸ਼ਾਨਦਾਰ ਲੱਗਿਆ ਓਏ।
ਰਮ
ਇਹ ਦੁੱਧ ਕਿੰਨਾ ਕੁ ਚਵਾਇਆ ਇਹਨੇ ਪਿਛਲੇ ਸੂਏ?
ਦੁੱਧ ਨਹੀਂ 11 12 ਕਿਲੋ ਵੀਰ ਜੀ ਚਵਾਇਆ ਹਜੇ ਪਿੱਛੇ ਸੂਏ,
ਅੱਛਾ ਜੀ, ਲੈ ਆਓ ਬਾਹਰ, ਲੈ ਆਓ, ਲੈ ਆਓ,
ਨਹੀਂ ਬੜਿਆ ਨਹੀਂ ਬੜੀ ਗਾੜੀ ਹੈ।
ਹੁਣ ਐਤਕਾ 13 14 ਚਵਾਏਗੀ ਵੀਰ ਜੀ।
ਲੈ ਆਓ, ਲੈ ਆਓ। ਅੱਛਾ ਜੀ। ਤਾਂ ਵੇਖੋ ਵੀਰੋ, ਵੱਡੀ ਝੋਟੀ ਆ, ਸਿੰਗ ਸੁੰਗ ਚੰਗਾ ਲੱਗਿਆ, ਸੋਹਣੀ ਕੱਦ ਕਾਠ ਵਾਲੀ ਆ।
ਹਾਂਜੀ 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 ਬਾਕੀ ਵੀ ਤੁਹਾਨੂੰ ਪਤਾ ਮਾਲਵੇ ਦੀ ਨਿਸ਼ਾਨੀ ਹੋਏ, ਮੂੰਹ ਤਾਂ ਕੇ ਚੁੱਕ ਕੇ ਤੁਰਦੀਆਂ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਮੇਨ ਗੱਲ ਇਹ ਆ। ਦੇਖੋ ਥਾਣ ਤੁਹਾਨੂੰ ਵਿਖਾਓ ਕਿੰਨਾ ਵਧੀਆ ਲੱਗਾ ਥਾਣ ਤੁਹਾਨੂੰ ਬਹੁਤ ਸਪੈਸ਼ਲ ਲੱਗਾ ਝੋਟੀ ਨੂੰ।
ਲੇਵਾ ਬੜਾ ਵਧੀਆ ਲੱਗਿਆ ਬਈ, ਹੋਰ ਗੱਲਾਂ ਦੀਆਂ ਗੱਲਾਂ। ਥਣ ਵੀ ਨੋਕ ਵਾਲਾ,
ਥਾਣ ਵੀ ਨੋਕ ਵਾਲਾ ਲੱਗਾ, ਚੰਗਾ ਸਪੈਸ਼ਲ ਲੱਗਾ ਕਿ ਵੇਖੋ ਵਿਰਲਾ ਵੇਖੋ ਵਧੀਆ ਥਾਣਾ ਦੀਆਂ ਵੀ ਗੈਪ ਗੂਪ ਬਹੁਤ ਆ, ਨਾਲਾ ਨੂਲਾ ਚੱਡੇ ਤੇ ਦਿਖਾਓ, ਕੱਦ ਕਾਠ ਵੇਖੋ ਝੋਟੀ ਦਾ ਕਿੱਡਾ।
ਵਿਰਲਾਂ ਬੜੀਆਂ, ਸੋਹਣੀ ਝੋਟੀ ਆ ਵੇ, ਬਹੁਤ ਜ਼ਿਆਦਾ ਚੰਗੀ ਝੋਟੀ।
ਹਾਂਜੀ ਹਾਂਜੀ ਵੇਖੋ ਵੀਰ ਜੀ ਕੱਦ ਕਾਠ ਵਿਖਾਓ ਥਾਂ ਮੜੀ ਜੀ ਵਿਖਾਓ ਵੀਰ ਜੀ, ਥੱਲੇ ਸਫਾਈਆਂ ਸਫਾਈਆਂ ਵਿਖਾਓ।
ਕਿਆ ਬਾਤ ਹੈ, ਥੱਬੇ ਥੱਬੇ ਲਾਏ ਆ, ਥਣ ਬੜਾ ਪਿਆਰਾ ਲੱਗਿਆ।
ਹਾਂਜੀ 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 ਵੀਰ ਜੀ ਥਾਣ ਤੁਹਾਨੂੰ ਬਹੁਤ ਵਧੀਆ ਲੱਗਾ।
ਲੈ ਜਾਓ ਵੀਰ, ਲੈ ਜਾਓ। ਠੀਕ ਹੈ।
ਤਾਂ ਚੰਗੀ ਝੋਟੀ ਆ ਵੀਰੋ, ਸਿੰਗ ਦੀ ਕੁਆਲਿਟੀ ਤੋਂ ਗੱਲ ਕਰੀਏ ਤਾਂ ਇਹਦੀ ਲੇਵੇ ਦੀ ਕੁਆਲਿਟੀ ਤੱਕ ਬਹੁਤ ਜ਼ਿਆਦਾ ਚੰਗੀ ਝੋਟੀ ਆ।
ਬਹੁਤ ਸਪੈਸ਼ਲ ਝੋਟੀ ਆ ਵੀਰ ਜੀ, ਥਣ ਥਣ ਵਿਖਾਓ ਕੱਡਾ ਵਿਰਲਾ ਤੇ ਲੱਗਾ ਚਾਰ ਚਫੇਰੇ।
ਨੋਕ ਵਾਲਾ ਥਣ, ਲੇਵਾ ਸੋਹਣਾ, ਕੱਦ ਕਾਠ ਸੋਹਣਾ, ਸਿੰਗ ਸੋਹਣਾ,
ਹਾਂਜੀ, ਨੋਕ ਵਾਲਾ ਥਣ ਲੱਗਾ ਸਪੈਸ਼ਲ। ਹਾਂਜੀ ਹਾਂਜੀ, ਕੱਦ ਵੱਡਾ। ਹਾਂਜੀ ਹਾਂਜੀ, ਉੱਤੋਂ ਵੇਖੋ ਵੀਰ ਜੀ, 1.5-2 ਫੁੱਟ ਤੋਂ ਚੌੜੀ ਹੈ ਝੋਟੀ। ਹਾਂਜੀ, ਖੁੱਡਾ ਖੱਡਾ ਬਹੁਤ ਸ਼ਾਨਦਾਰ ਆ
ਝੋਟੀ ਹੈ ਬਿਲਕੁਲ। ਵੀਰ ਜੀ ਕਿੰਨੇ ਦੀ ਇਹ ਝੋਟੀ ਦੇ ਦੇਣੀ ਹੁਣ?
ਝੋਟੀ ਵੀਰ ਜੀ। ਇਹਦਾ ਮੁੱਲ ਕੋਈ ਨਹੀਂ, ਤੁਹਾਨੂੰ ਪਤਾ ਆਪਾਂ ਨਿੱਕੇ ਨਿੱਕੇ ਕਰਨੇ ਹੁੰਦੇ ਆ। ਮੁੱਲ ਝੋਟੀ ਦਾ 90, 95, 85 ਜੋ ਮਰਜ਼ੀ ਕਰ ਲਓ, ਤੁਹਾਨੂੰ ਆਪਾਂ ਦੇਣ ਲੈਣ ਹੀ ਕਰਨਾ ਵਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ,
ਇਹਨਾਂ ਨੂੰ ਵੀ ਲੋੜ ਆ, ਡੈਡੀ ਹੋਣਾਂ ਨੂੰ ਵੀ, ਤੇ ਤੁਹਾਨੂੰ ਪਤਾ ਭੈਣ ਭਰਾਵਾਂ ਨੂੰ ਵੀ ਲੋੜ ਆ ਜਿਹਨਾਂ ਲੈਣੀ ਆ।
ਬਿਲਕੁਲ ਬਿਲਕੁਲ।
ਹਾਂਜੀ, ਦੁੱਧ ਵਾਲੇ ਘੇ ਦੇ ਘਰੇ, ਚਲੋ ਤੁਹਾਨੂੰ ਪਤਾ ਭੈਣ ਭਰਾ ਖੜਾ ਹੋਊਗਾ, ਯਾਦ ਕਰੂਗਾ ਕੋਈ।
ਹਾਂਜੀ,
ਇਹ ਵੀਰ ਜੀ ਜਿਹੜੀ ਦੇ ਦੇਣੀ ਨਾ ਆਪਾਂ ਦੋ ਛੱਡ ਦਈਏ ਇਹਦਾ 80 ਚੋਂ।
78 ਦੀ ਹੈ ਵੀ, ਕਿਆ ਬਾਤ ਹੈ ਜੀ।
ਹਾਂਜੀ, 75 ਦੀ ਦੇ ਦਈਏ।
ਇਹ 75 ਦੀ, ਠੀਕ ਹੈ ਵੀਰੇ।
ਹਾਂਜੀ, ਜਿਹੜੀ ਦੇ ਦੇਣੀ ਵੀਰ ਜੀ 72,000 ਦੀ ਦੇ ਦਾਂਗੇ, ਕੋਈ ਭੈਣ ਭਰਾ ਫੋਨ ਲਾਵੇ ਫਿਰ ਵੀ ਨਹੀਂ ਮੋੜ।
ਫੋਨ ਲਾ ਲੇ ਕੋਈ ਹਨਾ।
ਹਾਂਜੀ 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 ਹਾਂਜੀ, ਫਿਰ ਬਾਕੀ
ਤਾਂ ਵੇਖੋ ਵੀਰੇ 72,000 ਦੀ ਹੋ ਜੂਗੀ। ਲੇਵਾ ਲੂਆ ਬੜਾ ਸ਼ਾਨਦਾਰ ਲੱਗਿਆ, ਨੋਕ ਵਾਲਾ ਥਣ ਆ ਗਿਆ, ਤਾਜੀ ਸੂਈ ਆ, 72,000 ਦੀ।
ਇਹਦੇ ਨਾਲ ਦੀ ਝੋਟੀ ਮਿਲਣੀ ਨਹੀਂ। ਹਾਂਜੀ ਹਾਂਜੀ ਹਾਂਜੀ, ਬਾਕੀ ਕਹਿਣ ਦੀ ਗੱਲ ਨਹੀਂ ਵੀਰ ਜੀ, ਬਚਾ ਬਚਾ ਕੇ ਫਿਰ 80,000 ਜਿਹੜਾ ਮਰਜ਼ੀ ਵੇਲੇ ਵਿਸਾਖੀ ਨੂੰ।
80,000 ਕਿਹੜਾ ਮਰਜੀ, ਹੁਣ 72,000 ਦੀ।
ਹਾਂਜੀ ਹਾਂਜੀ ਹਾਂਜੀ, ਵੱਡੀ ਝੋਟੀ ਆ ਵੀਰ ਜੀ, 60 62 60 62 ਦੀ ਦੋਤਰਾ ਵੇਚ ਛੱਡੀ ਦੀ ਇਹ ਤੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ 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 ਵੀਰ ਜੀ,
ਤੇ ਰੇਟ ਜਾਇਜ਼ ਕੀਤਾ ਜੀ।
ਰੇਟ ਜਾਇਜ਼ ਆ ਵੀਰ ਜੀ। ਬਾਕੀ ਇਹੋ ਬੇਨਤੀ ਭੈਣ ਭਰਾਵਾਂ ਨੂੰ ਇੱਥੇ ਹੁਣ ਤਸੱਲੀ ਕਰਨਾ ਆਪਣੀ। ਤੇ ਆਪਣਾ ਹੈਗਾ ਪਿੰਡ ਹਰਦੁਰਵਾਲ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ ਹਾਂ,
ਫੋਨ ਨੰਬਰ 8437422925।
ਬਿਲਕੁਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।